ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel ਤੇ। ਤੇ ਅੱਜ ਆਪਾਂ ਇਸ ਤਰੀਕੇ ਨਾਲ ਆਪਾਂ ਇਹ ਡਿਜ਼ਾਈਨ ਬਣਾਵਾਂਗੇ ਹਨਾ। ਤੇ ਇਹ ਆਪਾਂ ਸਿੱਪੀ ਤੇ ਉਹਦੇ ਨਾਲ ਮੋਤੀ ਨਾਲ ਬਣਾਇਆ ਆਪਾਂ। ਜਮਾਂ ਇੱਕ ਬਰੀਕ ਮੋਤੀ ਹੁੰਦਾ ਨਾ, ਆਪਾਂ ਉਹ ਲਿਆ ਗਾ। ਤੇ ਇਸ ਤਰੀਕੇ ਨਾਲ ਇਹ ਆਪਾਂ ਸਿੱਪੀਆਂ ਲਈਆਂ ਆ। ਮਤਲਬ ਜੇ ਲੋਕਲ ਮਾਰਕੀਟ ਤੋਂ ਵੀ ਤੁਸੀਂ ਲੈਣਾ ਚਾਹੋ ਤਾਂ ਤੁਹਾਨੂੰ 30 ਕੁ ਰੁਪਇਆਂ ਦਾ ਤੋਲਾ, ਜਿਵੇਂ ਤੋਲੇ ਦੇ ਹਿਸਾਬ ਨਾਲ ਇਹ ਚੀਜ਼ ਮਿਲ ਜਾਂਦੀ ਹੈ ਤੇ ਤੁਸੀਂ ਲੈ ਸਕਦੇ ਹੋ। ਤੇ ਇਹ ਆਪਾਂ ਅੱਜ ਬਣਾਵਾਂਗੇ। ਮਤਲਬ ਇੱਕ ਨਾ ਮਤਲਬ ਛੋਟਾ ਜਿਹਾ ਡਿਜ਼ਾਈਨ ਆ ਜਿਹਦੇ ਨਾਲ ਆਪਾਂ ਆਪਦਾ ਸੂਟ ਬਣਾ ਸਕਦੇ ਹਾਂ ਨਾ। ਜਿਵੇਂ ਇਹਦੇ ਨਾਲ ਤੁਸੀਂ ਘੇਰਾ ਕੱਢ ਸਕਦੇ ਹੋ ਤੇ ਆਪਾਂ ਘੇਰੇ 'ਤੇ ਪਾ ਸਕਦੇ ਹਾਂ ਛੋਟੀਆਂ ਛੋਟੀਆਂ ਬੂਟੀਆਂ ਇਸ ਤਰੀਕੇ ਨਾਲ, ਜਿੱਦਾਂ ਇਹ ਪਾਈਆਂ ਨੇ। ਇੱਕ ਆਪਾਂ ਆਹ ਇਸ ਤਰੀਕੇ ਨਾਲ ਆਪਾਂ ਬਣਾਇਆ ਸੀਗਾ ਹਨਾ। ਇਹ ਆਪਾਂ ਮੋਤੀ ਤੇ ਕੱਟ ਦਾਣੇ ਨਾਲ ਬਣਾਇਆ ਸੀਗਾ। ਤੇ ਇਹ ਤਰੀਕੇ ਨਾਲ ਵੀ ਤੁਸੀਂ ਇਹ ਵੀ ਵਿੱਚ ਡਿਜ਼ਾਈਨ ਪਾ ਸਕਦੇ ਆ। ਇੱਕ ਇਹ ਵਾਲਾ ਪਾ ਕੇ ਆਪਾਂ ਸੂਟ ਬਣਾ ਸਕਦੇ ਹਾਂ ਆਪਣਾ। ਤੇ ਹੁਣ ਆਪਾਂ ਬਣਾਵਾਂਗੇ। ਇੱਦਾਂ ਨਾ ਆਪਾਂ ਇਸ ਤਰੀਕੇ ਨਾਲ ਤਾਂ ਕਰਕੇ ਫਰੇਮ ਲਗਾਇਆ ਤਾਂ ਜੋ ਮਤਲਬ ਉਹ ਮੋਤੀ ਵਗੈਰਾ ਫਿਰ ਡਿੱਗਦੇ ਨਹੀਂਗੇ। ਇਸ ਤਰੀਕੇ ਨਾਲ ਆਪਾਂ ਲਗਾਵਾਂਗੇ। ਬਸ ਆਪਾਂ ਨਾ ਇਸ ਤਰੀਕੇ ਨਾਲ ਆਪਾਂ ਇੱਦਾਂ ਨਾ ਆਪਾਂ ਘੁਮਾਈ ਜਾਣਾ ਇਹਨੂੰ, ਜਿੱਦਾਂ ਕਿ ਫਰੇਮ ਨੂੰ ਉਸੇ ਤਰੀਕੇ ਨਾਲ ਹੀ ਆਪਾਂ ਹੌਲੀ ਹੌਲੀ ਘੁਮਾਈ ਜਾਣਾ ਉੱਧਰ। ਇੱਦਾਂ ਕਰਕੇ ਆਪਾਂ ਬਣਾਈ ਜਾਣਾ ਹੌਲੀ ਹੌਲੀ, ਤੇ ਬਹੁਤ ਹੀ ਸੋਹਣਾ ਲੱਗਦਾ ਬਣਿਆ ਹੋਇਆ, ਹੈ ਨਾ। ਤੇ ਇੱਕ ਮਤਲਬ ਇਸ ਸਿੱਪੀ ਦਾ ਆਪਾਂ ਕੋਈ ਵੀ ਡਿਜ਼ਾਈਨ ਬਣਾਉਂਦੇ ਆ ਤੇ ਉਹਦੀ ਸ਼ਾਈਨ ਵੀ ਜ਼ਿਆਦਾ ਹੁੰਦੀ ਆ ਤੇ ਸੋਹਣਾ ਵੀ ਲੱਗਦਾ ਬਣਿਆ। ਇਹ ਨਾ ਮਤਲਬ ਤੁਸੀਂ ਕੋਈ ਕੌਲੀ ਦੇ ਵਿੱਚ ਵੀ ਪਾ ਸਕਦੇ ਆ ਇਸ ਤਰੀਕੇ ਨਾਲ ਇਹਨੂੰ। ਤੇ ਹਾਂਜੀ, ਤੇ ਆਪਾਂ ਨਾ ਇਸ ਤਰੀਕੇ ਨਾਲ ਇਹਨੂੰ ਆਪਾਂ ਦੂਰ ਦੂਰ ਥੋੜ੍ਹਾ ਜਿਹਾ ਲਗਾਉਣੀ ਆਪਾਂ ਸਿੱਪੀ, ਇੱਦਾਂ ਕਰਕੇ। ਤੇ ਥੋੜ੍ਹਾ ਜਿਹਾ ਆਪਾਂ ਜਿੱਦਾਂ ਕਿ ਆਰੀ ਨੂੰ ਆਪਾਂ ਘੁਮਾ ਕੇ ਕੱਢ ਲੈਣਾ ਹੁੰਦਾ ਗਾ, ਤੇ ਇਹ ਆਸਾਨੀ ਨਾਲ ਨਿਕਲ ਜਾਂਦੀ ਆ ਬਾਹਰ। ਘੁਮਾ ਕੇ ਤੁਸੀਂ ਵੀ ਇੱਦਾਂ ਆਰੀ ਨੂੰ ਕੱਢ ਲੈਣਾ।
ਇੱਦਾਂ ਕਰਕੇ ਇੱਕ ਹੋਰ ਸਿੱਪੀ ਲੱਗ ਜੂਗੀ ਇੱਥੇ। ਹਾਂਜੀ, ਤੇ ਆਪਾਂ ਨਾ ਇਸ ਤਰੀਕੇ ਨਾਲ ਇਹਨਾਂ ਨੂੰ ਆਪਾਂ ਕੰਪਲੀਟ ਕਰ ਲਿਆ ਤੇ ਤੁਸੀਂ ਵੀ ਇੱਦਾਂ ਇਸ ਤਰੀਕੇ ਨਾਲ ਡਿਜ਼ਾਈਨ ਬਣਾ ਸਕਦੇ ਹੋ ਤੇ ਆਪਣਾ ਸੂਟ ਰੈਡੀ ਕਰ ਸਕਦੇ ਹੋ। ਜੇ ਕੋਈ ਚੀਜ਼ ਦੀ ਤੁਹਾਨੂੰ ਨਹੀਂ ਸਮਝ ਆਉਂਦੀ ਹੈ ਨਾ, ਉਹ ਤੁਸੀਂ ਸਾਨੂੰ ਦੁਬਾਰਾ ਕਮੈਂਟ ਵਿੱਚ ਪੁੱਛ ਸਕਦੇ ਹੋ। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਫਿਰ ਨਹੀਂ ਤਾਂ ਬੰਦੇ ਨੂੰ ਹੌਸਲਾ ਜਿਹਾ ਨਹੀਂ ਹੁੰਦਾ ਹੈ ਨਾ, ਜੇ ਕੋਈ ਕਮੈਂਟ ਨਾ ਆਵੇ ਤੇ ਫਿਰ ਹੋਰ ਵੀਡੀਓ ਨੂੰ ਨਾ ਮਨ ਨਹੀਂ ਕਰਦਾ ਬਣਾਉਣ ਨੂੰ। ਤੇ ਇਸ ਲਈ ਨਾ ਤੁਸੀਂ ਵੀਡੀਓ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਲੱਗੀ ਆ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਵੀ ਤੁਹਾਨੂੰ ਨਵੇਂ ਨਵੇਂ ਆਈਡੀਆ ਲੈ ਕੇ ਆਉਂਦੇ ਰਹੀਏ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀਗਾ। ਤੇ ਤੁਸੀਂ ਵੀ ਇਸ ਤਰੀਕੇ ਨਾਲ ਇੱਦਾਂ ਸਿੱਪੀ ਲਗਾ ਕੇ ਜ਼ਰੂਰ ਦੇਖਿਓ ਤੇ ਤੁਸੀਂ ਵੀ ਬਣਾ ਲਓਗੇ ਇਹ ਡਿਜ਼ਾਈਨ। ਬਿਲਕੁਲ ਈਜ਼ੀ ਡਿਜ਼ਾਈਨ ਆ, ਬਿਲਕੁਲ ਸੌਖੇ ਤਰੀਕੇ ਨਾਲ ਬਣ ਜਾਂਦਾ ਹਨਾ, ਨਾਲੇ ਕੋਈ ਹੈਵੀ ਨਹੀਂ ਗਾ, ਹਲਕਾ ਜਿਹਾ ਡਿਜ਼ਾਈਨ ਆ। ਤੇ ਬਣਾਓ ਤੇ ਆਪਦੇ ਸੋਹਣੇ ਸੋਹਣੇ ਸੂਟ ਰੈਡੀ ਕਰੋ। ਧੰਨਵਾਦ ਜੀ।